ਸੱਚੇ ਇਨਸਾਨ ਦਾ ਭਰੋਸਾ ਤੋੜਨਾ ਇਸ ਦੁਨੀਆ ਵਿੱਚ ਸਭ ਤੋਂ ਸੌਖਾ ਕੰਮ ਹੈ। ਸ਼ਾਇਦ ਇਸ ਲਈ ਹਮੇਸ਼ਾ ਚੰਗੇ ਲੋਕਾਂ ਨਾਲ ਬੁਰਾ ਹੀ ਹੁੰਦਾ ਹੈ। ਇਹ ਇਸ ਦੁਨੀਆ ਦੀ ਬੜੀ ਅਨੋਖੀ ਸੱਚਾਈ ਹੈ ਕਿ ਸਾਡੀਆਂ ਅੱਖਾਂ ਵੀ ਉਹੀ ਲੋਕ ਖੋਲ੍ਹਦੇ ਨੇ ਜਿਨ੍ਹਾਂ 'ਤੇ ਅਸੀਂ ਅੱਖਾਂ ਬੰਦ ਕਰਕੇ ਭਰੋਸਾ ਕਰਦੇ ਹਾਂ। ਇਸ ਲਈ ਕਦੇ ਵੀ ਧੋਖੇਬਾਜ਼ ਬੰਦੇ ਦੀਆਂ ਮਿੱਠੀਆਂ ਗੱਲਾਂ ਵਿੱਚ ਨਾ ਆਇਓ, ਕਿਉਂਕਿ ਉਹ ਆਪਣਾ ਸੁਭਾਅ ਕਦੇ ਵੀ ਨਹੀਂ ਛੱਡ ਸਕਦਾ। ਹੱਦੋਂ ਵੱਧ ਸਿੱਧੇ ਸਾਦੇ ਵੀ ਨਾ ਬਣੋ, ਕਿਉਂਕਿ ਇਸ ਜੰਗਲ ਦਾ ਇੱਕ ਨਿਯਮ ਹੈ ਕਿ ਇੱਥੇ ਸਿੱਧੇ ਸਾਦੇ ਜਿਹੜੇ ਸਿੱਧੇ ਰੁੱਖ ਹੁੰਦੇ ਨੇ, ਉਹ ਸਭ ਤੋਂ ਪਹਿਲਾਂ ਕੱਟੇ ਜਾਂਦੇ ਨੇ। ਭਰੋਸਾ ਤੋੜਨ ਵਾਲਾ ਤੇ ਧੋਖਾ ਦੇਣ ਵਾਲਾ ਕਦੇ ਇਹ ਨਹੀਂ ਜਾਣ ਸਕਦਾ ਕਿ ਜੋ ਵੀ ਦਿਓਗੇ ਉਹ ਵਾਪਸ ਜ਼ਰੂਰ ਮਿਲੇਗਾ, ਭਾਵੇਂ ਉਹ ਧੋਖਾ ਹੋਵੇ ਜਾਂ ਵਫਾ। ਇਸ ਲਈ ਬੁਰੇ ਨੂੰ ਦੇਖ ਕੇ ਬੁਰੇ ਨਾ ਬਣੋ, ਕਿਉਂਕਿ ਹੀਰੇ ਨੂੰ ਤਾਂ ਹੀਰੇ ਨਾਲ ਤਰਾਸਿਆ ਜਾ ਸਕਦਾ, ਪਰ ਕਦੇ ਵੀ ਚਿੱਕੜ ਨੂੰ ਚਿੱਕੜ ਨਾਲ ਸਾਫ਼ ਨਹੀਂ ਕੀਤਾ ਜਾ ਸਕਦਾ। ਕਿਸੇ ਨੇ ਕਿੰਨਾ ਵਧੀਆ ਲਿਖਿਆ ਕਿ ਮੈਂ ਸ਼ਤਰੰਜ ਦਾ ਸ਼ੌਕੀਨ ਨਹੀਂ ਸੀ, ਸ਼ਾਇਦ ਇਸ ਲਈ ਧੋਖਾ ਖਾ ਗਿਆ। ਮੈਂ ਦੋਸਤੀ ਨਿਭਾਉਂਦਾ ਗਿਆ ਤੇ ਉਹ ਚਾਲ ਚੱਲਦਾ ਗਿਆ। ਕਿੱਥੇ ਲੁਕੋ ਕੇ ਰੱਖ ਦੇਵਾਂ ਮੈਂ ਆਪਣੇ ਹਿੱਸੇ ਦੀ ਸ਼ਰਾਫਤ ਨੂੰ, ਜਿੱਧਰ ਵੀ ਦੇਖਦਾ ਉੱਧਰ ਬੇਈਮਾਨ ਖੜ੍ਹੇ ਨੇ। ਕਿੰਨੀ ਖੂਬ ਤਰੱਕੀ ਕਰ ਰਹੀ ਏ ਇਹ ਦੁਨੀਆ, ਖੇਤਾਂ 'ਚ ਬਿਲਡਰ ਤੇ ਸੜਕਾਂ 'ਤੇ ਕਿਸਾਨ ਖੜ੍ਹੇ ਨੇ। ਇਨਸਾਨ ਦੀ ਫਿਤਰਤ ਹੀ ਕੁਝ ਐਸੀ ਹੁੰਦੀ ਹੈ ਕਿ ਉਸਨੂੰ ਹਰ ਕੋਈ ਆਪਣੇ ਵਰਗਾ ਹੀ ਲੱਗਦਾ ਹੁੰਦਾ। ਜੋ ਚੰਗਾ ਹੁੰਦਾ ਉਸਨੂੰ ਸਭ ਅੰਦਰ ਚੰਗਿਆਈ ਨਜ਼ਰ ਆਉਂਦੀ ਹੈ ਤੇ ਜੋ ਬੁਰਾ ਹੁੰਦਾ ਉਹਨੂੰ ਹਰ ਪਾਸੇ ਬੁਰਾਈ ਹੀ ਦਿਖਦੀ ਹੈ। ਇਹੋ ਕਾਰਨ ਹੈ ਕਿ ਇੱਕ ਬੁਰਾ ਇਨਸਾਨ ਹਮੇਸ਼ਾ ਸੰਭਲ ਕੇ ਚੱਲਦਾ ਤੇ ਚੰਗਾ ਹਰ ਕਿਸੇ ਵਿੱਚ ਚੰਗੇ ਨੂੰ ਲੱਭਦਾ ਲੱਭਦਾ ਧੋਖਾ ਖਾ ਬੈਠਦਾ। ਭਰੋਸਾ ਜਿੰਨਾ ਕੀਮਤੀ ਹੁੰਦਾ, ਧੋਖਾ ਵੀ ਉਨਾ ਹੀ ਮਹਿੰਗਾ ਹੋ ਜਾਂਦਾ ਏ। ਇਮਾਨਦਾਰੀ ਦੀ ਕੀਮਤ ਕੋਈ ਨਹੀਂ ਜਾਣਦਾ, ਇਸ ਲਈ ਇੱਥੇ ਹਰ ਕੋਈ ਬੇਈਮਾਨ ਹੋ ਜਾਂਦਾ। ਕਦੇ ਵੀ ਕਿਸੇ 'ਤੇ ਅੱਖਾਂ ਬੰਦ ਕਰਕੇ ਭਰੋਸਾ ਨਾ ਕਰਿਓ, ਨਾ ਹੀ ਕਿਸੇ ਦਾ ਭਰੋਸਾ ਤੋੜਿਓ, ਕਿਉਂਕਿ ਭਰੋਸਾ ਕਹਿਣ ਲਈ ਇੱਕ ਸੈਕਿੰਡ ਲੱਗਦਾ, ਸੋਚਣ ਲਈ ਇੱਕ ਮਿੰਟ ਲੱਗਦਾ, ਸਮਝਣ ਵਿੱਚ ਇੱਕ ਦਿਨ ਲੱਗ ਜਾਂਦਾ, ਪਰ ਸਾਬਤ ਕਰਨ ਵਿੱਚ ਪੂਰੀ ਜ਼ਿੰਦਗੀ ਲੰਘ ਜਾਂਦੀ ਹੈ। ਤੇ ਹਮੇਸ਼ਾ ਇਸ ਗੱਲ ਨੂੰ ਯਾਦ ਰੱਖਿਓ, ਜੇ ਕੋਈ ਵੀ ਤੁਹਾਡੇ ਨਾਲ ਨੇੜਤਾ ਵਧਾਉਂਦਾ ਤਾਂ ਉਹਦਾ ਕੋਈ ਨਾ ਕੋਈ ਰੀਜ਼ਨ ਜ਼ਰੂਰ ਹੁੰਦਾ, ਉਹਨੂੰ ਕੋਈ ਨਾ ਕੋਈ ਮਤਲਬ ਤੁਹਾਡੇ ਤੱਕ ਜ਼ਰੂਰ ਹੁੰਦਾ। ਤੇ ਸਾਨੂੰ ਧੋਖਾ ਸਿਰਫ ਉਦੋਂ ਹੀ ਮਿਲਦਾ ਜਦੋਂ ਅਸੀਂ ਆਪਣੇ ਸਾਹਮਣੇ ਵਾਲੇ ਨੂੰ ਮੌਕਾ ਦਿੰਦੇ ਹਾਂ, ਕਿਉਂਕਿ ਕੋਈ ਅਣਜਾਣ ਆ ਕੇ ਸਾਨੂੰ ਧੋਖਾ ਨਹੀਂ ਦੇ ਸਕਦਾ, ਸਾਰੇ ਉਹ ਆਪਣੇ ਆਪਣੇ ਹੀ ਹੁੰਦੇ ਨੇ। ਇਸ ਲਈ ਉਹਨਾਂ ਲੋਕਾਂ ਦੀ ਕਦਰ ਕਰੋ ਜੋ ਤੁਹਾਨੂੰ ਬਿਨਾਂ ਸਵਾਰਥ ਦੇ ਚਾਹੁੰਦੇ ਨੇ, ਕਿਉਂਕਿ ਤੁਹਾਨੂੰ ਖਿਆਲ ਰੱਖਣ ਵਾਲੇ ਘੱਟ ਤੇ ਤਕਲੀਫ ਦੇਣ ਵਾਲੇ ਜ਼ਿਆਦਾ ਮਿਲਦੇ ਨੇ। ਲੋਕ ਚੰਗੇ ਵਕਤ ਵਿੱਚ ਤਾਂ ਤੁਹਾਡੀਆਂ ਖੂਬੀਆਂ ਦੱਸਦੇ ਨੇ ਤੇ ਬੁਰੇ ਵਕਤ ਵਿੱਚ ਤੁਹਾਡੀਆਂ ਕਮੀਆਂ ਗਿਣਾਉਣ ਲੱਗ ਜਾਂਦੇ ਨੇ। ਕਦੇ ਵੀ ਕਿਸੇ ਦੇ ਮੂੰਹੋਂ ਆਪਣੀ ਤਾਰੀਫ ਸੁਣ ਕੇ ਖੁਸ਼ ਨਾ ਹੋਇਓ ਤੇ ਬੁਰਾਈ ਸੁਣ ਕੇ ਕਦੇ ਦੁਖੀ ਨਾ ਹੋਇਓ। ਜੇ ਤੁਸੀਂ ਸਹੀ ਰਸਤੇ 'ਤੇ ਚੱਲ ਰਹੇ ਹੋ ਤਾਂ ਕੋਈ ਵੀ ਤੁਹਾਡਾ ਕਦੇ ਬੁਰਾ ਨਹੀਂ ਕਰ ਸਕਦਾ। ਕੋਈ ਵੀ ਤੁਹਾਨੂੰ ਉਦੋਂ ਤੱਕ ਧੋਖਾ ਨਹੀਂ ਦੇ ਸਕਦਾ ਜਦੋਂ ਤੱਕ ਸਾਨੂੰ ਬਦਲੇ 'ਚ ਕੁਝ ਪਾਉਣ ਦੀ ਇੱਛਾ ਨਾ ਹੋਵੇ, ਭਾਵੇਂ ਉਹ ਦੁਨੀਆ ਦੀ ਕੋਈ ਵੀ ਚੀਜ਼ ਹੋਵੇ, ਭਾਵੇਂ ਪਿਆਰ ਹੋਵੇ, ਖੁਸ਼ੀ ਹੋਵੇ। ਜਦੋਂ ਅਸੀਂ ਕਿਸੇ ਤੋਂ ਜ਼ਿਆਦਾ ਉਮੀਦ ਲਗਾ ਬੈਠਦੇ ਹਾਂ ਤੇ ਉਹ ਉਮੀਦ ਪੂਰੀ ਨਾ ਹੋਣ ਤੇ ਦੁਖੀ ਹੋ ਜਾਂਦੇ ਹਾਂ, ਹੈ ਨਾ। ਇਸ ਲਈ ਕਦੇ ਕਿਸੇ ਤੋਂ ਬਹੁਤੀ ਉਮੀਦ ਨਾ ਰੱਖੋ ਤੇ ਹਮੇਸ਼ਾ ਆਪਣੇ ਆਪ ਨੂੰ ਤਰਾਸ਼ਦੇ ਰਹੋ। ਜਦੋਂ ਤੁਸੀਂ ਖੁਦ ਨੂੰ ਤਰਾਸ਼ਦੇ ਹੋ ਤਾਂ ਦੁਨੀਆ ਤੁਹਾਨੂੰ ਤਲਾਸ਼ਣਾ ਸ਼ੁਰੂ ਕਰ ਦਿੰਦੀ ਹੈ। ਜਦੋਂ ਵੀ ਕਦੇ ਤੁਹਾਨੂੰ ਧੋਖਾ ਮਿਲਦਾ ਜਾਂ ਹਾਰ ਮਿਲਦੀ ਹੈ ਤਾਂ ਹਮੇਸ਼ਾ ਯਾਦ ਰੱਖਿਓ ਕਿ ਇਹ ਇੱਕ ਸਬਕ ਹੈ, ਖੁਦ ਵਿੱਚ ਸੁਧਾਰ ਕਰਨ ਦਾ ਇੱਕ ਹੋਰ ਮੌਕਾ ਹੈ ਤੁਹਾਡੇ ਕੋਲ। ਜਿਸ ਨੂੰ ਬਦਲਿਆ ਜਾ ਸਕਦਾ ਉਸ ਨੂੰ ਬਦਲ ਦਿਓ, ਜਿਹਨੂੰ ਬਦਲਿਆ ਨਾ ਜਾ ਸਕਦਾ ਹੋਵੇ ਉਹਨੂੰ ਸਵੀਕਾਰ ਕਰ ਲਓ ਤੇ ਜਿਹਨੂੰ ਸਵੀਕਾਰਿਆ ਵੀ ਨਾ ਜਾ ਸਕਦਾ ਹੋਵੇ ਉਸ ਤੋਂ ਦੂਰ ਹੀ ਜਾਓ, ਉਸ ਤੋਂ ਦੂਰੀ ਹੀ ਬਣਾ ਲਓ। ਪਰ ਖੁਦ ਨੂੰ ਹਰ ਹਾਲਤ ਵਿੱਚ ਖੁਸ਼ ਰੱਖਣ ਦੀ ਜ਼ਿੰਮੇਵਾਰੀ ਸਿਰਫ ਤੁਹਾਡੀ ਆਪਣੀ ਹੈ, ਕਿਉਂਕਿ ਆਪਣੇ ਆਪ ਨੂੰ ਖੁਸ਼ ਰੱਖਣਾ ਤੁਹਾਡੇ ਤੇ ਡਿਪੈਂਡ ਕਰਦਾ। ਜੇ ਤੁਹਾਨੂੰ ਕੋਈ ਗੱਲ ਬੁਰੀ ਲੱਗਦੀ ਹੈ ਤਾਂ ਇਹ ਸਿਰਫ ਦੋ ਤਰ੍ਹਾਂ ਨਾਲ ਸੋਚੋ, ਜਾਂ ਤਾਂ ਸਾਹਮਣੇ ਵਾਲਾ ਜੇ ਤਾਂ ਸਾਹਮਣੇ ਵਾਲਾ ਇਨਸਾਨ ਜ਼ਿਆਦਾ ਜ਼ਰੂਰੀ ਹੈ ਤਾਂ ਉਹ ਗੱਲ ਨੂੰ ਭੁੱਲ ਜਾਓ, ਜਾਣ ਦਿਓ, ਤੇ ਜੇ ਗੱਲ ਜ਼ਿਆਦਾ ਜ਼ਰੂਰੀ ਹੈ ਤਾਂ ਫਿਰ ਉਹ ਇਨਸਾਨ ਨੂੰ ਭੁੱਲ ਜਾਓ। ਜ਼ਿੰਦਗੀ ਦੇ ਰਾਹ ਆਪਣੇ ਆਪ ਪੱਧਰੇ ਹੋਣੇ ਸ਼ੁਰੂ ਹੋ ਜਾਣਗੇ। ਉਮੀਦ ਹੈ ਕਿ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗ ਰਹੀਆਂ ਹੋਣਗੀਆਂ ਤੇ ਇਸ ਸਫ਼ਰ ਵਿੱਚ ਸਾਡਾ ਸਾਥ ਦੇਣ ਲਈ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਧੰਨਵਾਦ। ਤੇ ਬਈ ਸਾਰੇ ਜਾਣੇ ਚੈਨਲ ਨੂੰ ਪਲੀਜ਼ Subscribe ਜ਼ਰੂਰ ਕਰ ਲਿਆ ਕਰੋ ਤੇ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ।